ਓ ਹੋ ਹੋ ਹੋ, ਆਹ ਨੇ ਹਾਲਾਤ, ਆਹ ਵੇਖ ਸਕਦੇ ਹੋ ਭਰਾਓ, ਬਹੁਤ ਹੀ ਜ਼ਿਆਦਾ ਢਾਹ ਹੈ, ਬਹੁਤ ਹੀ ਜ਼ਿਆਦਾ, ਪੂਰਾ ਜਿਹਨੂੰ ਕਹਿੰਦੇ ਆ ਕਹਿਰ। ਹੁਣ ਆ ਵੇਖੋ ਕਿੱਡੀ ਜ਼ਿਆਦਾ ਵੱਡੀ ਪਹਾੜ ਪਈ ਹੋਈ ਹੈ। ਪਾਣੀ ਦੀ ਸਪੀਡ ਜ਼ਿਆਦਾ ਹੈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਿੰਨੇ ਸਾਡੇ ਵੀਰ ਭਰਾ ਸਾਡੇ ਨਾਲ ਜੁੜੇ ਹੋਏ ਨੇ, ਕਿ ਸਹੀ ਜਾਣਕਾਰੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ। ਇਹ ਸ਼ਾਮ ਦੀ ਵੀਡੀਓ ਹੈ, ਸਾਢੇ ਤਿੰਨ ਵਜੇ, ਅੱਜ ਛੇ ਤਰੀਕ। ਆ ਵੇਖੋ ਕਿੱਦਾਂ ਰੇਤਾ ਪੱਟ ਜਾ ਪੱਟੀ ਜਾਂਦਾ ਹੈ। ਆ ਵੇਖੋ, ਹਾਲਾਤ ਮਾੜੇ ਨੇ। ਇਹ ਗਈ ਗਈ ਗਈ, ਖਾਮਾ ਵੀ ਗਈ। ਇਹ ਆ ਵੇਖੋ, ਬਹੁਤ ਹਾਲਾਤ ਮਾੜੇ ਨੇ ਯਾਰ, ਬਹੁਤ ਹਾਲਾਤ ਮਾੜੇ ਨੇ। ਇਹਦੇ ਜੜ੍ਹਾਂ ਸੀਗਾ, ਇਹਦੇ ਕਾਰਨ ਆ ਰੁਕ ਗਿਆ। ਜਿੰਨਾ ਇੱਟ ਰੋੜਾ ਸਾਰਾ ਹੌਲੀ ਹੌਲੀ ਕਰਕੇ ਚੱਲਿਆ। ਸਾਰੇ ਵੀਰ ਭਰਾ ਰਲ ਕੇ ਵੀਡੀਓ ਨੂੰ ਸ਼ੇਅਰ ਕਰੋ, ਸਹੀ ਜਾਣਕਾਰੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ, ਕਿਉਂਕਿ ਇਹ ਛੇ ਤਰੀਕ ਦੀ ਵੀਡੀਓ ਹੈ ਭਰਾਓ। ਬੇਕਾਬੂ ਹੋ ਗਿਆ ਸਤਲੁਜ ਦਰਿਆ, ਲਗਾਤਾਰ ਹੀ ਢਾਹ ਲਾਈ ਆ। ਸਾਹਮਣੇ ਵੇਖੋ ਤੁਸੀਂ।